ਦੇਖੋ, ਐਨਐਸਏ ਦਾ ਜਿਹੜਾ ਮੈਨੂੰ ਪਤਾ ਲੱਗਿਆ ਹੈ, ਉਹ ਜਿਹੜੇ ਬਾਕੀ ਦੇ ਸਿੰਘ ਸੀ ਨਾ, ਜਿਨ੍ਹਾਂ ਨੂੰ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਅਰੈਸਟ ਕੀਤਾ ਸੀ, ਉਹਨਾਂ ਦੀ ਮੈਨੂੰ ਇਹ ਪਤਾ ਲੱਗਿਆ ਵੈਰੀਫਿਕੇਸ਼ਨ ਤੋਂ ਕਿ ਉਹਨਾਂ ਦੀ ਤਿੰਨ ਮਹੀਨਿਆਂ ਲਈ ਐਕਸਟੈਂਡ ਕਰੀ ਹੈ।
ਜੀ।
Bhai Amritpal Singh ਤਾਂ ਕਿਉਂਕਿ ਗ੍ਰਿਫਤਾਰੀ ਇਹਨਾਂ ਦੀ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਹੋਈ ਸੀ ਤੇ ਤੇਈ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਸਾਲ ਪੂਰਾ ਹੋਇਆ ਸੀ।
ਜੀ।
ਇਹਨਾਂ ਦੀ ਤਿੰਨ ਮਹੀਨੇ ਐਕਸਟੈਂਡ ਕਰੀ ਸੀ ਤੇ ਇਹਨਾਂ ਦੀ ਤੇਈ ਜੁਲਾਈ ਤੱਕ ਹੈ। ਇਹਨਾਂ ਦਾ ਐਕਸਟੈਂਡ ਕਰਨ ਦਾ ਜਾਂ ਨਾ ਐਕਸਟੈਂਡ ਕਰਨ ਦਾ ਪ੍ਰਸ਼ਨ ਤੇਈ ਜੁਲਾਈ ਦੇ ਪਿੱਛੋਂ ਪੈਦਾ ਹੁੰਦਾ, ਅੱਜ ਤੱਕ ਐਕਸਟੈਂਸ਼ਨ ਦਾ ਕੋਈ ਮਤਲਬ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਔਰ ਉਸਦੇ ਕਈ ਸਾਥੀਆਂ ਦੇ ਉੱਪਰ ਐਨਐਸਏ ਜਿਹੜੀ ਹੈ ਐਕਸਟੈਂਡ ਕੀਤੀ ਗਈ ਹੈ। ਸੋ ਸਾਡੇ ਨਾਲ ਫੋਨ ਕਾਲ ਤੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਮੌਜੂਦ ਨੇ, ਗੱਲਬਾਤ ਕਰਾਂਗੇ ਕਿਉਂਕਿ ਜੋ ਖਬਰਾਂ ਨਸ਼ਰ ਹੋ ਰਹੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਦੇ ਉੱਪਰ ਐਨਐਸਏ ਜਿਹੜੀ ਹੈ ਵਧਾਈ ਗਈ ਹੈ, ਕੀ ਉਹਨਾਂ ਉੱਪਰ ਐਨਐਸਏ ਜਿਹੜੀ ਹੈ ਐਕਸਟੈਂਡ ਹੋਈ ਹੈ ਜਾਂ ਉਹਨਾਂ ਦੇ ਸਾਥੀਆਂ ਦੇ ਉੱਪਰ ਹੋਈ ਹੈ, ਇਸ ਗੱਲ ਦੀ ਜਾਣਕਾਰੀ ਹਾਸਲ ਕਰਾਂਗੇ। ਸਾਡੇ ਨਾਲ ਫੋਨ ਕਾਲ ਦੇ ਉੱਪਰ ਰਾਜਦੇਵ ਸਿੰਘ ਖਾਲਸਾ ਮੌਜੂਦ ਨੇ। ਰਾਜਦੇਵ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਰਾਜਦੇਵ ਜੀ, ਜਿਹੜਾ ਐਨਐਸਏ ਐਕਸਟੈਂਡ ਕੀਤੀ ਗਈ ਹੈ, ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਐਨਐਸਏ ਦਾ ਜਿਹੜਾ ਮੈਨੂੰ ਪਤਾ ਲੱਗਿਆ ਹੈ, ਉਹ ਜਿਹੜੇ ਬਾਕੀ ਦੇ ਸਿੰਘ ਸੀ ਨਾ, ਜਿਨ੍ਹਾਂ ਨੂੰ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਅਰੈਸਟ ਕੀਤਾ ਸੀ ਤੇ ਜਿਨ੍ਹਾਂ ਦੀ ਇੱਕ ਸਾਲ ਦੀ ਮਿਆਦ ਖਤਮ ਹੋ ਗਈ ਸੀ ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ, ਉਹਨਾਂ ਦੇ ਐਕਸਟੈਂਡ ਕਰਤਾ ਸੀਗਾ ਅਠਾਰਾਂ ਜੂਨ ਤੱਕ ਤਿੰਨ ਮਹੀਨਿਆਂ ਲਈ।
ਜੀ। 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 ਜੀ।
ਤੇ ਜਿਹੜੀ ਆ ਰਾਤ ਲੰਘ ਗਈ, ਉਹਦੇ ਬਾਰਾਂ ਵਜੇ ਤੱਕ ਉਹਨਾਂ ਦੀ ਐਕਸਟੈਂਡ ਕਰੀ ਹੋਈ ਸੀ ਉਹ।
ਜੀ।
ਤੇ ਉਹਨਾਂ ਦੀ ਮੈਨੂੰ ਇਹ ਪਤਾ ਲੱਗਿਆ ਵੈਰੀਫਿਕੇਸ਼ਨ ਤੋਂ ਕਿ ਉਹਨਾਂ ਦੀ ਤਿੰਨ ਮਹੀਨਿਆਂ ਲਈ ਐਕਸਟੈਂਡ ਕਰੀ ਹੈ।
ਜੀ।
ਤੇ Bhai Amritpal Singh ਤਾਂ ਕਿਉਂਕਿ ਗ੍ਰਿਫਤਾਰੀ ਇਹਨਾਂ ਦੀ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਹੋਈ ਸੀ ਤੇ ਤੇਈ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਸਾਲ ਪੂਰਾ ਹੋਇਆ ਸੀ।
ਜੀ।
ਇਹਨਾਂ ਦੀ ਤਿੰਨ ਮਹੀਨੇ ਐਕਸਟੈਂਡ ਕਰੀ ਸੀ ਤੇ ਇਹਨਾਂ ਦੀ ਤੇਈ ਜੁਲਾਈ ਤੱਕ ਹੈ।
ਠੀਕ ਹੈ ਜੀ।
ਹਾਂ, ਇਹਨਾਂ ਦਾ ਐਕਸਟੈਂਡ ਕਰਨ ਦਾ ਜਾਂ ਨਾ ਐਕਸਟੈਂਡ ਕਰਨ ਦਾ ਪ੍ਰਸ਼ਨ ਤੇਈ ਜੁਲਾਈ ਦੇ ਪਿੱਛੋਂ ਪੈਦਾ ਹੁੰਦਾ, ਅੱਜ ਤੱਕ ਐਕਸਟੈਂਸ਼ਨ ਦਾ ਕੋਈ ਮਤਲਬ ਨਹੀਂ ਸੀ।
ਜੀ, ਜਿਹੜੇ ਬਾਕੀ ਇਹਨਾਂ ਦੇ ਸਾਥੀ ਨੇ, ਉਹਨਾਂ ਦੀ ਜਿਹੜੀ ਐਨਐਸਏ ਉਹ ਅੱਜ ਐਕਸਟੈਂਡ ਹੋਈ ਹੈ?
ਹਾਂ, ਉਹਨਾਂ ਦੀ ਹੋਈ ਹੈ, ਸਾਰਿਆਂ ਦੀ ਨਹੀਂ, ਉਹਦੇ ਚੋਂ ਛੇ ਜਣਿਆਂ ਦੀ।
ਤੇ ਜਿਵੇਂ ਛੇ ਜਣੇ ਦੀ। ਜਿਵੇਂ ਹੋਮ ਸੈਕਟਰੀ ਪੰਜਾਬ ਨੂੰ ਇੱਕ ਚਿੱਠੀ ਲਿਖੀ ਗਈ ਸੀ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚਣ ਦੇ ਲਈ ਜਿਹੜੀ ਪਰਮਿਸ਼ਨ ਲਈ ਗਈ ਸੀ, ਉਹ ਉਸ ਉਸ ਦਾ ਕੀ ਹੁਣ ਅੱਗੇ ਪਹੁੰਚਿਆ ਬਾਰੇ?
ਉਹ ਜੀ ਇਹਨਾਂ ਦੇ ਇਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੇ ਦਿੱਤੀ ਸੀ ਆਪਣਾ ਡੀਸੀ ਅੰਮ੍ਰਿਤਸਰ ਨੂੰ।
ਡੀਸੀ ਅੰਮ੍ਰਿਤਸਰ ਨੂੰ ਜੀ।
ਤੇ ਡੀਸੀ ਅੰਮ੍ਰਿਤਸਰ ਨੇ ਇਹਨਾਂ ਨੂੰ ਕਿਹਾ ਕਿ ਮੈਂ ਅੱਗੇ ਹੋਮ ਸੈਕਟਰੀ ਨੂੰ ਭੇਜਤੀ ਪੰਜਾਬ ਦੇ ਨੂੰ।
ਜੀ।
ਉਹਦੇ ਬਾਰੇ ਅਜੇ ਕੋਈ ਰਿਪਲਾਈ ਪੱਕਾ ਆਇਆ ਨਹੀਂ ਹੈ।
ਜੀ, ਯਾਨੀ ਕਿ ਜਿਹੜੀ ਤਾਜ਼ਾ ਸਥਿਤੀ ਹੈ Bhai Amritpal Singh ਉਹਨਾਂ ਦੇ ਕੇਸ ਦੀ, ਉਹ ਤੇਈ ਜਾਂ ਚੌਵੀ ਜੁਲਾਈ ਤੋਂ ਬਾਅਦ ਸਾਹਮਣੇ ਆ ਸਕਦੀ ਹੈ।
ਹਾਂਜੀ ਹਾਂ, ਤੇਈ ਜਾਂ ਚੌਵੀ ਜੁਲਾਈ ਤੋਂ ਬਾਅਦ।
ਤੇ ਕੀ ਲੱਗ ਰਿਹਾ ਹੁਣ ਸਹੁੰ ਚੁੱਕ ਸਮਾਗਮ ਦੇ ਵਿੱਚੋਂ ਪਹੁੰਚਣਗੇ ਜਾਂ ਕੀ ਪੋਜ਼ਿਟਿਵ ਕੋਈ ਖਬਰ ਉਹਨਾਂ ਬਾਰੇ ਆ ਸਕਦੀ ਹੈ? ਤੁਸੀਂ ਕੀ ਥੋੜਾ ਬਹੁਤ ਅੰਦਾਜ਼ਾ ਲਗਾ?
ਦੇਖੋ ਜੀ, ਪੋਜ਼ੀਟਿਵ ਤਾਂ ਅਦਾਲਤ ਵਿੱਚ ਉੱਥੇ ਮਤਲਬ ਓਥ ਲੈਣ ਲਈ ਤਾਂ ਲਾਜ਼ਮੀ ਵੀ ਪਹੁੰਚਣਗੇ, ਉਹ ਤਾਂ ਕੰਸਟੀਟਿਊਸ਼ਨਲ ਲਾਇਬਿਲਿਟੀ ਹੈ, ਉਹ ਤਾਂ ਇਹਨਾਂ ਨੇ ਪਹੁੰਚਾਉਣਾ ਹੀ ਪਹੁੰਚਾਉਣਾ ਗੌਰਮੈਂਟ ਨੇ।
ਜੀ।
ਤੇ ਉਸ ਤੋਂ ਅੱਗੇ ਫਿਰ ਕੀ ਹੋਊਗਾ ਉਹ ਅਜੇ ਅਨਸਰਟਨ ਹੈ।
ਜੀ ਹਾਂਜੀ, ਬਹੁਤ ਬਹੁਤ ਧੰਨਵਾਦ ਰਾਜੀਵ ਜੀ ਤੁਹਾਡਾ, ਤੁਸੀਂ ਜਿਹੜੀ ਜਾਣਕਾਰੀ ਹੈ ਸਾਂਝੀ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਬਾਰੇ ਔਰ ਸਾਥੀਆਂ ਬਾਰੇ।
ਬਹੁਤ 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 ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।